ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਵਾਲੇ ਦੀ ਤੁਹਾਨੂੰ ਇੱਕ ਗੱਲ ਦੱਸਦਾ ਹਾਂ।
ਜੀ।
ਕਹਿੰਦੇ ਬਾਬਾ ਜੀ ਸਾਹਿਬ ਉੱਥੇ ਜਾ ਰਹੇ ਸੀਗੇ, ਕਹਿੰਦੇ ਰੇਲ ਗੱਡੀ ਦੀ ਲਾਈਨ ਪੈਂਦੀ ਸੀ ਲੁਧਿਆਣੇ। ਉਦੋਂ ਨਾ ਫਾਟਕ ਇੱਦਾਂ ਲੱਗਦੇ ਸੀ, ਇਹ ਜਿਵੇਂ ਅੱਜ ਪੁਰਾਣੇ ਪਿੰਡਾਂ 'ਚ ਦਰਵਾਜ਼ੇ ਲੱਗਦੇ ਸੀ।
ਹਾਂਜੀ।
ਉਹ ਜਿਹੜਾ ਫਾਟਕਮੈਨ ਸੀ, ਉਹਨੇ ਬਾਬਾ ਜੀ ਨੂੰ ਨਾ ਫਾਟਕ ਖੋਲ੍ਹਤਾ। ਬਾਬਾ ਜੀ ਟਾਂਗੇ 'ਤੇ ਸੀ, ਬਾਬਾ ਜੀ ਟਾਂਗਾ ਨਾਲ ਲੰਘੇ, ਬਾਬਾ ਜੀ ਅੱਗੇ ਜਾ ਕੇ ਟਾਂਗਾ ਰੋਕ ਲਿਆ। ਕਹਿੰਦੇ ਭਾਈ ਫਾਟਕ ਵਾਲੇ ਨੂੰ ਬੁਲਾ ਕੇ ਲਿਆਓ। ਆਏ, ਕਹਿੰਦੇ ਭਾਈ ਤੈਂ ਸਾਨੂੰ ਫਾਟਕ ਕਾਹਨੂੰ ਖੋਲ੍ਹਤਾ ਸੀ? ਉਹ ਕਹਿੰਦਾ ਮਹਾਰਾਜ ਮੈਨੂੰ ਮੇਰੇ ਪਿਤਾ ਜੀ ਨੇ ਕਿਹਾ ਜੇ ਕੋਈ ਸਾਧੂ ਸਰੂਪ ਦਿਖੇ ਨਾ, ਉਹਨੂੰ ਕਦੇ ਉਹਦਾ ਰਾਹ ਨਾ ਰੋਕੀ। ਕਹਿੰਦੇ ਕਦੇ ਗੱਡੀ ਆਉਣ ਨੂੰ ਸਮਾਂ ਸੀ, ਮੈਨੂੰ ਪਤਾ ਇੰਨਾ ਸਮਾਂ ਹੈਗਾ, ਇਸ ਲਈ ਆਪ ਜੀ ਖੋਲ੍ਹਤਾ। ਮਹਾਰਾਜ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੈ। ਉਹਨੂੰ ਨਾਲ ਕਹਿੰਦੇ ਸਿਮਰਨਾ ਦੇਤਾ, ਕਹਿੰਦੇ ਲੈ ਪਹਿਲੀ ਪੌੜੀ ਦਾ ਪਾਠ ਕਰੇ ਕਰੀ, ਕੋਈ ਨਾ ਤਾਂ ਸਾਡੇ ਲਈ ਫਾਟਕ ਖੋਲ੍ਹਿਆ ਨਾ ਉੱਥੇ ਸੱਚ, ਅਸੀਂ ਤੇਰੇ ਲਈ ਸੱਚਖੰਡ ਦੇ ਦਰਵਾਜ਼ੇ ਖੋਲ੍ਹਾਂਗੇ।